ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇਸ ਯੋਜਨਾ ਦਾ ਬਜ਼ੁਰਗਾਂ ਨੂੰ ਫਾਇਦਾ। ਬੁਢਾਪੇ ਦੇ ਵਿੱਚ ਬਿਮਾਰੀਆਂ ਆਮ ਗੱਲ ਹੈ। ਸ਼ੂਗਰ, ਬਲੱਡ ਪ੍ਰੈਸ਼ਰ, ਜੋੜਾਂ ਦਾ ਦਰਦ, ਦਿਲ ਦੀ ਤਕਲੀਫ, ਅੱਖਾਂ ਦੀ ਕਮਜ਼ੋਰੀ। ਇਸ ਉਮਰ ਦੇ ਵਿੱਚ ਹਰ ਮਹੀਨੇ ਦਵਾਈਆਂ ਤੇ ਹਜ਼ਾਰਾਂ ਰੁਪਏ ਖਰਚ ਹੁੰਦੇ ਨੇ। ਕਈ ਵਾਰ ਬਜ਼ੁਰਗਾਂ ਨੂੰ ਆਪਣਾ ਇਲਾਜ ਇਸ ਲਈ ਲੁਕਾਉਣਾ ਪੈਂਦਾ ਹੈ ਕਿਉਂਕਿ ਉਹ ਬੱਚਿਆਂ ਤੇ ਬੋਝ ਨਹੀਂ ਬਣਨਾ ਚਾਹੁੰਦੇ ਨੇ। ਪਰ ਹੁਣ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਤਹਿਤ ਹਰ ਬਜ਼ੁਰਗ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਸ ਕਾਰਡ ਨਾਲ ਬਜ਼ੁਰਗਾਂ ਦੀਆਂ ਸਾਰੀਆਂ ਵੱਡੀਆਂ ਛੋਟੀਆਂ ਬਿਮਾਰੀਆਂ ਦਾ ਇਲਾਜ ਮੁਫਤ ਹੋਵੇਗਾ। ਗੋਡਿਆਂ ਦਾ ਆਪਰੇਸ਼ਨ, ਬਾਈਪਾਸ ਸਰਜਰੀ, ਕੈਂਸਰ ਦਾ ਇਲਾਜ, ਸਭ ਕੁਝ। ਹੁਣ ਉਹਨਾਂ ਨੂੰ ਕਿਸੇ ਤੇ ਬੋਝ ਬਣਨਾ ਨਹੀਂ ਪਵੇਗਾ। ਬਸ ਹਸਪਤਾਲ ਵਿੱਚ ਸਿਹਤ ਕਾਰਡ ਦਿਖਾਉਣਾ ਹੈ ਤੇ ਬਾਕੀ ਖਰਚਾ ਸਾਰਾ ਸਰਕਾਰ ਚੁੱਕੇਗੀ। ਹੁਣ ਹਰ ਬਜ਼ੁਰਗ ਆਪਣਾ ਇਲਾਜ ਬਿਨਾਂ ਕਿਸੇ ਡਰ ਤੋਂ ਕਰਵਾ ਸਕਦਾ ਹੈ।
ਸਿਹਤ ਬੀਮਾ ਯੋਜਨਾ ਸ਼ੁਰੂ ਕਰੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੁੱਖ ਮੰਤਰੀ ਪੰਜਾਬ ਨੇ, ਉਹਦਾ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਬਹੁਤ ਹੀ ਲੋਕਾਂ ਨੂੰ ਰਾਹਤ ਦਿੱਤੀ ਹੈ। ਅੱਗੇ ਗਰੀਬ ਪਰਿਵਾਰ ਇਲਾਜ ਤੋਂ ਬਿਨਾਂ ਚਲੇ ਜਾਂਦੇ ਸੀਗੇ, ਹੁਣ ਹਰੇਕ ਪਰਿਵਾਰ ਥਾਂ ਥਾਂ ਕੈਂਪ ਲੱਗਦੇ ਆ, ਆਪਣੇ ਪਿੰਡਾਂ ਦੇ ਵਿੱਚ ਕੈਂਪ ਲੱਗਦੇ ਆ, ਉਹਨਾਂ ਦਾ ਬਹੁਤ ਲਾਹਾ ਲੈ ਰਹੇ ਨੇ। ਬਹੁਤ ਸ਼ਲਾਘਾਯੋਗ ਕਦਮ ਚੱਕਿਆ ਗੌਰਮੈਂਟ ਨੇ। ਇਹ ਬਹੁਤ ਹੀ ਵਧੀਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਦਸ ਲੱਖ ਦਾ ਮੁਫਤ ਇਲਾਜ ਬਹੁਤ ਵੱਡੀ ਸਹੂਲਤ ਹੈ ਜੀ। ਅਸੀਂ ਬਹੁਤ ਹੀ ਬਹੁਤ ਮਾਣ ਕਰਦੇ ਹਾਂ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਹ ਸ਼ੁਰੂ ਕਰਕੇ ਸਾਡੇ ਪੰਜਾਬ ਨੂੰ ਵੱਡੀ ਰਾਹਤ ਬਖਸ਼ੀ ਹੈ। ਕੋਈ ਵੀ ਪਰਿਵਾਰ ਕਰ ਸਕਦਾ, ਇਹਦੇ ਵਿੱਚ ਕੋਈ ਉਹ ਨਹੀਂ ਵੀ ਆਹ ਨਹੀਂ ਕਰਾ, ਸਾਰੇ ਹਰੇਕ ਵਾਸਤੇ ਹੈ, ਸਾਰੇ ਪੰਜਾਬ ਵਾਸਤੇ ਹੈ, ਪੰਜਾਬ ਵਾਸੀਆਂ ਵਾਸਤੇ ਹੈ ਵੀ ਕੋਈ ਇਲਾਜ ਤੋਂ ਵਾਂਝਾ ਨਾ ਜਾਵੇ।
ਮੇਰਾ ਨਾਮ ਕਮਲਜੀਤ ਸਿੰਘ ਸ਼ੀਤਲ। ਭਗਵੰਤ ਮਾਨ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਜੋ ਦਸ ਲੱਖ ਦਾ ਬੀਮੇ ਦੀ ਯੋਜਨਾ ਚਲਾਈ ਗਈ ਆ, ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਹਰੇ ਇਹ ਹਰੇਕ ਵਰਗ ਲਈ, ਨਾ ਕਿ ਕਿਸੇ ਉੱਚ ਜਾਂ ਗਰੀਬ ਲਈ, ਸਾਰੇ ਵਰਗਾਂ ਲਈ ਇਹ ਜਿਹੜੀ ਸੁੱਖ ਸਹੂਲਤ ਹੈ ਇਹ ਦਿੱਤੀ ਗਈ ਆ। ਇਹ ਜੋ ਵੀ ਹੈ ਇੱਥੇ ਸਾਡੇ ਕੈਂਪ ਤੇ ਆ ਰਹੇ ਨੇ ਲੋਕ, ਬਹੁਤ ਵਧੀਆ ਉਹਨਾਂ ਦੇ ਦੀ ਸ਼ਲਾਘਾ ਕਰ ਰਹੇ ਨੇ ਵੀ ਸਾਰਿਆਂ ਨੂੰ ਸਰਕਾਰਾਂ ਨੂੰ ਪਹਿਲੀ ਵਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਇਹ ਵਧੀਆ ਉਪਰਾਲਾ ਕੀਤਾ ਗਾ।
ਕੀ ਨਾਮ ਹੈ ਜੀ?
ਮੇਰਾ ਨਾਮ ਸਰਜੀਤ ਸਿੰਘ ਸੇੜਾ ਜੀ।
ਕਿਵੇਂ ਦੇਖਦੇ ਹੋ ਜਿਹੜਾ ਸੀਐਮ ਵੱਲੋਂ ਦਸ ਲੱਖ ਦਾ?
ਇਹ ਜੀ ਬਹੁਤ ਵਧੀਆ ਜੀ। ਜਿਵੇਂ ਕਿ ਆਮ ਪਰਿਵਾਰਾਂ ਦੇ ਵਿੱਚ ਕੋਈ ਮਤਲਬ ਗਰੀਬ ਪਰਿਵਾਰ, ਆਮ ਮਜ਼ਦੂਰ ਪਰਿਵਾਰ ਜਾਂ ਕਿਸਾਨ ਮਜ਼ਦੂਰ ਪਰਿਵਾਰ ਆ ਜੀ, ਉਹ ਢਿੱਲਾ ਮਿੱਠਾ ਹੋ ਜਾਂਦਾ ਸੀ, ਉਹ ਲੱਖਾਂ ਰੁਪਈਆ ਉਹਦਾ ਮਤਲਬ ਬਿਮਾਰੀ ਦੇ ਖਰਚਾ ਆ ਜਾਂਦਾ ਸੀ, ਉਹਨੂੰ ਮਤਲਬ ਕਰਜ਼ੇ ਦੇ ਵਿੱਚ ਉਹ ਡੁੱਬ ਜਾਂਦਾ ਸੀ ਜੀ। ਉਹ ਮਤਲਬ ਬਿਮਾਰੀ ਵੀ ਉਹਦੀ ਠੀਕ ਨਹੀਂ ਹੁੰਦੀ ਸੀ, ਪਰ ਉਹ ਐਂਡ ਮੌਤ ਹੋ ਜਾਂਦੀ ਸੀ। ਪਰ ਜੋ ਇਹ ਭਗਵੰਤ ਮਾਨ ਸਰਕਾਰ ਨੇ ਇਹ ਯੋਜਨਾ ਦਸ ਲੱਖ ਲਈ ਚਲਾਈ ਆ, ਇਹ ਬਹੁਤ ਹੀ ਆਮ ਮਜ਼ਦੂਰ ਵਰਗ ਲਈ ਤੇ ਕਿਸਾਨ ਵਰਗ ਲਈ, ਆਮ ਲੋਕਾਂ ਲਈ ਬਹੁਤ ਹੀ ਲਾਹੇਵੰਦ ਸਿੱਧ ਹੋਵੇਗੀ ਤੇ ਉਹਨਾਂ ਦਾ ਮਤਲਬ ਜ਼ਿੰਦਗੀ ਸੁਖਾਲੀ ਨਿਕਲੂਗੀ। ਤੇ ਭਗਵੰਤ ਮਾਨ ਇਹ ਬਹੁਤ ਵਧੀਆ ਕੰਮ ਕਰ ਰਿਹਾ ਜੀ, ਮਤਲਬ ਜਿਹਦੇ ਨਾਲ ਮਤਲਬ ਲੋਕਾਂ ਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਲਾਜ ਹੋਊਗਾ ਜੀ।
ਜਿਵੇਂ ਦੇਖਿਆ ਪਿਛਲੀ ਸਰਕਾਰਾਂ ਵੱਲੋਂ ਕੁਝ ਨਹੀਂ ਕੀਤਾ ਗਿਆ ਹੈਗਾ ਆਮ ਲੋਕਾਂ ਦੇ ਲਈ, ਇਹਨਾਂ ਨੇ ਗਰੀਬ ਅਮੀਰ ਲਈ ਸਭ ਲਈ ਇੱਕੋ ਕਰਤਾ।
ਉਹ ਉਹ ਆਮ ਪੰਜ ਲੱਖ ਰੁਪਏ ਦਾ ਮਤਲਬ ਕਾਰਡ ਬਣਦਾ ਸੀ ਜੀ, ਉਹਦੇ ਵਿੱਚ ਕੁਝ ਪਰਸੈਂਟ ਜਿਹੜੇ ਲੋਕ ਜਾਣਕਾਰ ਸੀ ਜਾਂ ਸਿਫਾਰਸ਼ੀ ਸੀ, ਉਹ ਆਪਦਾ ਬੈਨੀਫਿਟ ਲੈ ਜਾਂਦੇ ਸੀ ਜੀ। ਤੇ ਇਹ ਮਤਲਬ ਇਹਦੇ ਵਿੱਚ ਕੋਈ ਵੀ ਇਹਨਾਂ ਨੇ ਅਹ, ਗਰੀਬੀ ਜਾਂ ਆਮ ਰੇਖਾ ਨਹੀਂ ਰੱਖੀ ਵੀ ਜਿਹਦੇ ਵਿੱਚ ਇਹਦਾ ਕਾਰਡ ਹੋਵੇ। ਇਹਦੇ ਵਿੱਚ ਹਰ ਇੱਕ ਵਰਗ ਦਾ ਕਾਰਡ ਬਣੂਗਾ ਜੀ, ਚਾਹੇ ਉਹ ਗਰੀਬ ਆ, ਚਾਹੇ ਉਹ ਦਰਮਿਆਨਾ ਮੱਧ ਵਰਗ ਆ, ਚਾਹੇ ਅਮੀਰ ਆ ਜੀ, ਕਿਉਂਕਿ ਇਹਨੂੰ ਹਰ ਜਨਤਾ ਨੂੰ ਇਹਦਾ ਫਾਇਦਾ ਹੋਣ ਵਾਲਾ ਜੀ। ਤੇ ਇਸ ਨਾਲ ਅਹ, ਜਿਹੜੀ ਭਗਵੰਤ ਮਾਨ ਸਰਕਾਰ ਆ, ਭਗਵੰਤ ਮਾਨ ਜੀ ਨੇ ਲੋਕਾਂ ਲਈ ਬਹੁਤ ਹੀ ਵਧੀਆ ਕੰਮ ਕੀਤਾ ਜੀ।
ਮੇਰਾ ਨਾਂ ਕਾਕਾ ਸਿੰਘ ਜੀ। ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਜੋ ਵੀ ਇਲਾਜ ਲਈ ਪਹਿਲਾਂ ਪੰਜ ਲੱਖ ਦਾ ਸੀਗਾ, ਹੁਣ ਦਸ ਲੱਖ ਦਾ ਇਲਾਜ ਲਈ ਹੋ ਰਿਹਾ ਹੈਗਾ। ਵੀ ਪਹਿਲਾਂ ਪੈਸੇ ਘੱਟ ਜਾਂਦੇ ਸੀਗੇ ਅਤੇ ਇਲਾਜ ਨਹੀਂ ਹੁੰਦਾ ਸੀਗਾ, ਉਹਦੀ ਜਾਨ ਚਲੀ ਜਾਂਦੀ ਸੀ। ਹੁਣ ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਜੇ ਅਸੀਂ ਪਿੰਡਾਂ ਦੇ ਵਿੱਚ ਰਜਿਸਟਰੀ ਹੋ ਰਹੀ ਹੈ, ਅਸੀਂ ਉਹਦਾ ਲਾਭ ਲੈ ਰਹੇ ਹਾਂ ਜੀ। ਅਸੀਂ ਭਗਵੰਤ ਸਿੰਘ ਦਾ ਧੰਨਵਾਦ ਕਰਦੇ ਹਾਂ, ਜੋ ਇਹ ਯੋਜਨਾ ਦਸ ਲੱਖ ਦੀ ਚਲਾਈ ਸੀਗੀ ਅਤੇ ਉਹਦੇ ਬਾਰੇ ਅਸੀਂ ਧੰਨਵਾਦ ਕਰਦੇ ਹਾਂ ਭਗਵੰਤ ਸਿੰਘ ਮਾਨ ਦਾ।
ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜੋ ਕਿ ਚੌਵੀ ਘੰਟੇ ਵਾਲੀ ਜਿਹੜੀ ਲਾਈਟ ਘਰਾਂ ਨੂੰ ਆਉਂਦੀ ਸੀ, ਮੁਫਤ ਛੇ ਸੌ ਯੂਨਿਟ ਕੀਤੀ ਹੈ ਜੀ। ਬਹੁਤ ਹੀ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ ਜੀ, ਅਤੇ ਤਾਂ ਕਿ ਜੋ ਮੁਫਤ ਹੋਣ ਕਰਕੇ ਹਰ ਇੱਕ ਵਰਗ ਨੂੰ ਇਹਦਾ ਫਾਇਦਾ ਉੱਠਦਾ ਜੀ, ਫਾਇਦਾ ਹਰ ਇੱਕ ਪਰਿਵਾਰ ਨੂੰ ਫਾਇਦਾ ਹੋਇਆ ਜੀ। ਅਤੇ ਜੋ ਕਿ ਖੇਤਾਂ ਲਈ ਬਿਜਲੀ ਹੈ ਕਿਸਾਨਾਂ ਨੂੰ ਜਿਹੜੀ ਅੱਗੇ ਆਉਂਦੀ ਸੀ, ਅੱਗੇ ਰਾਤ ਨੂੰ ਸ਼ਿਫਟਾਂ 'ਚ ਆਉਂਦੀ ਸੀ, ਜੋ ਕਿ ਹੁਣ ਪੰਜਾਬ ਸਰਕਾਰ ਨੇ ਦਿਨੇ ਦਿਨੇ ਬਹੁਤ ਹੀ ਲਾਈਟ ਆਉਣ ਦਾ ਕਾਰਨ ਕਰਕੇ ਲੋਕਾਂ ਨੂੰ ਵੱਡੀ ਰਾਹਤ ਹੈ, ਜੋ ਕਿ ਰਾਤ ਨੂੰ ਖੇਤਾਂ ਵਿੱਚ ਜਾਣ ਦੀ ਲੋੜ ਨਹੀਂ ਪੈਂਦੀ। ਇਹ ਵੀ ਪੰਜਾਬ ਸਰਕਾਰ ਦੀ ਬਹੁਤ ਹੀ ਕਿਸਾਨਾਂ ਲਈ ਅਹਿਮ ਵਧੀਆ ਉਪਰਾਲਾ ਜੀ, ਅਤੇ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਹਰ ਇੱਕ ਵਰਗ ਦੀ ਬਾਂਹ ਫੜੀ ਹੈ ਜੀ। ਜਿਵੇਂ ਕਿ ਚੌਵੀ ਘੰਟੇ ਵਾਲੀ ਲਾਈਟ ਦੁਬਾਰਾ ਫਿਰ ਦੱਸਦੇ ਹਾਂ, ਛੇ ਸੌ ਯੂਨਿਟ ਜਿਹੜੀ ਮੁਫਤ ਹੈ, ਉਹਦੇ ਨਾਲ ਗਰੀਬ ਪਰਿਵਾਰ ਨੂੰ, ਆਮ ਪਰਿਵਾਰ ਨੂੰ, ਹਰ ਇੱਕ ਵਾਰ ਨੂੰ ਵਰਗ ਨੂੰ ਉਹਦਾ ਫਾਇਦਾ ਉੱਠਦਾ ਹੈ। ਹਰੇਕ ਪਰਿਵਾਰ ਦਾ ਪੰਜ ਦਸ ਹਜ਼ਾਰ ਰੁਪਈਆ ਜਿਹੜਾ ਮਹੀਨੇ ਦੋ ਮਹੀਨਿਆਂ ਬਾਅਦ ਬਚਤ ਹੁੰਦੀ ਹੈ। ਬਹੁਤ ਹੀ ਸ਼ਲਾਘਾਯੋਗ ਕਦਮ ਹੈ ਪੰਜਾਬ ਸਰਕਾਰ ਦਾ। ਇਸ ਦਾ ਕਰਕੇ ਜੋ ਕਿ ਸਾਨੂੰ ਅੱਗੇ ਡੀਜ਼ਲ ਫੂਕਣਾ ਪੈਂਦਾ ਸੀਗਾ ਅਤੇ ਵੱਡੇ ਵੱਡੇ ਕੱਟ ਲੱਗਦੇ ਸੀ ਬਿਜਲੀ ਦੇ, ਲਾਈਟ ਆਉਂਦੀ ਨਹੀਂ ਸੀ, ਜੋ ਕਿ ਹੁਣ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਉਪਰਾਲਾ ਕਰਕੇ ਚੌਵੀ ਘੰਟੇ ਵਾਲੀ ਅਤੇ ਖੇਤਾਂ ਲਈ ਲਾਈਟ ਜਿਹੜੀ ਦਿੱਤੀ ਹੈ ਲੋਕ ਕਿਸਾਨਾਂ ਨੂੰ ਅਤੇ ਆਮ ਬੰਦਿਆਂ ਨੂੰ ਸੁੱਖ, ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ, ਜੋ ਕਿ ਹਰ ਇੱਕ ਤਰ੍ਹਾਂ ਦਾ ਖਰਚਾ ਬਚ ਗਿਆ। ਅੱਗੇ ਬਿਜਲੀ ਦੇ ਕੱਟ ਜ਼ਿਆਦਾ ਲੱਗਦੇ ਸੀਗੇ, ਡੀਜ਼ਲ ਬਚਦਾ ਸੀ ਅਤੇ ਹੋਰ ਖਰਚਾ ਆਉਂਦਾ ਸੀ, ਉਹ ਸਾਰੇ ਕਾਹੇ ਦੀ ਬਚਤ ਹੋਈ ਹੈ। ਧੰਨਵਾਦ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਦਾ।